ਸਤਿ ਸ਼੍ਰੀ ਅਕਾਲ ਜੀ, ਤੁਸੀਂ ਤਸਵੀਰਾਂ ਦੇਖ ਰਹੇ ਹੋ ROJANA SHRI ANANDPUR SAHIB channel ਤੇ। ਤਸਵੀਰਾਂ ਹਨ ਸਤਲੁਜ ਦਰਿਆ ਬੁਰਜ ਪੁਲ ਤੋਂ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹਜ਼ਾਰਾਂ ਹੀ ਕਿਊਸਿਕ ਪਾਣੀ ਜੋ ਸਵਾ ਨਦੀ ਦਾ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਮਿਲ ਰਿਹਾ ਹੈ, ਜਿਸ ਦੇ ਕਾਰਨ ਇੱਕ ਪਾਸੇ ਤੋਂ ਦੂਸਰੇ ਪਾਸੇ ਤੱਕ ਜਿਹੜਾ ਹੈ ਸਤਲੁਜ ਦਰਿਆ ਪੂਰਾ ਨੱਕੋ ਨੱਕ ਭਰਿਆ ਆ ਰਿਹਾ ਹੈ। ਸੋ ਹੋਰ ਵੀ ਜਿਹੜੀ ਹੈ ਤੁਹਾਨੂੰ ਅਪਡੇਟ ਦਿਖਾਵਾਂਗੇ ਕਿ ਕਿਵੇਂ ਇਸ ਪਾਣੀ ਦੇ ਨਾਲ ਬੁਰਜ ਨੂਰਪੁਰ ਬੇਦੀ ਰਸਤਾ, ਸ਼੍ਰੀ ਅਨੰਦਪੁਰ ਸਾਹਿਬ ਰਸਤਾ ਬੰਦ ਹੋ ਗਿਆ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ।
ਭਾਈ ਫਿੱਟ ਕਰ ਦਿਓ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਅਮਰਪੁਰ ਬੇਲੇ ਦੇ ਨਜ਼ਦੀਕ ਦੀਆਂ, ਜਿੱਥੇ ਜਿਹੜਾ ਹੈ ਭਾਰੀ ਪਾਣੀ ਜੋ ਸਤਲੁਜ ਦਰਿਆ ਦੇ ਵਿੱਚ ਸਵਾ ਨਦੀ ਦਾ ਪਾਣੀ ਇਸ ਸਮੇਂ ਮਿਲ ਰਿਹਾ ਹੈ, ਉਸ ਦੇ ਕਾਰਨ ਜਿਹੜਾ ਹੈ ਇਹ ਸ਼੍ਰੀ ਅਨੰਦਪੁਰ ਸਾਹਿਬ ਵਾਇਆ ਬੁਰਜ ਨੂਰਪੁਰ ਬੇਦੀ ਰਸਤਾ ਹੈ ਬਿਲਕੁਲ ਬੰਦ ਹੋ ਗਿਆ ਹੈ, ਕਿਉਂਕਿ ਇਸ ਸਥਾਨ ਤੇ ਜਿਹੜਾ ਕੌਜ਼ਵੇ ਹੈ, ਪਹਿਲਾਂ ਜਿਹੜਾ ਹੈ ਬੀਤੇ ਕੱਲ੍ਹ ਜਿਹੜਾ ਹੈ ਪਾਣੀ ਘੱਟ ਸੀ ਅਤੇ ਕੌਜ਼ਵੇ ਦੇ ਥੱਲੇ ਤੋਂ ਪਾਣੀ ਜਾ ਰਿਹਾ ਸੀ, ਪਰ ਹੁਣ ਭਾਰੀ ਮਾਤਰਾ ਦੇ ਵਿੱਚ ਪਾਣੀ ਜੋ ਸਵਾ ਨਦੀ ਦਾ ਆ ਰਿਹਾ ਹੈ ਸਤਲੁਜ ਦਰਿਆ ਦੇ ਵਿੱਚ, ਉਸ ਦੇ ਕਾਰਨ ਇਸ ਕੌਜ਼ਵੇ ਦੇ ਉੱਤੋਂ ਦੀ ਜਿਹੜਾ ਹੈ ਦੋ ਤੋਂ ਤਿੰਨ ਫੁੱਟ ਜਿਹੜਾ ਪਾਣੀ ਇਸ ਸਮੇਂ ਚੱਲ ਰਿਹਾ ਹੈ ਅਤੇ ਸੰਭਾਵਨਾ ਜਤਾਈ ਜਾ ਸਕਦੀ ਹੈ ਕਿ ਜਿਹੜਾ ਹੈ ਪਾਣੀ ਵਧੇਗਾ, ਕਿਉਂਕਿ ਦੇਖਦੇ ਹੀ ਦੇਖਦੇ ਇਹ ਪਾਣੀ ਵਧ ਰਿਹਾ ਹੈ। ਕਰੀਬ ਅੱਧਾ ਘੰਟਾ ਕੁ ਪਹਿਲਾਂ ਜਿਹੜਾ ਹੈ ਪਾਣੀ ਇਸ ਸਥਾਨ ਤੇ ਜਿਹੜਾ ਹੈ ਚੜ੍ਹਨਾ ਸ਼ੁਰੂ ਹੋਇਆ ਸੀ ਅਤੇ ਦੇਖਦੇ ਹੀ ਦੇਖਦੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਦਰਿਆ ਰੂਪੀ ਜਿਹੜਾ ਹੈ ਇਸ ਸੜਕ ਦੇ ਉੱਤੋਂ ਪਾਣੀ ਰੂਪ ਧਾਰਨ ਕਰ ਰਿਹਾ ਹੈ। ਸੋ ਇਹ ਰਸਤਾ ਜਿਹੜਾ ਹੈ ਪਿਛਲੇ ਇੱਕ ਦੋ ਘੰਟੇ ਤੋਂ ਬਿਲਕੁਲ ਆਵਾਜਾਈ ਲਈ ਬੰਦ ਹੋ ਗਿਆ, ਕਿਉਂਕਿ ਨਾ ਤਾਂ ਇੱਥੇ ਜਿਹੜਾ ਹੈ ਦੋ ਪਹੀਆ ਵਾਹਨ ਜਾ ਸਕਦੇ ਹਨ, ਨਾ ਹੀ ਜਿਹੜਾ ਹੈ ਪੈਦਲ, ਕਿਉਂਕਿ ਜਿਹੜਾ ਹੈ ਜੇਕਰ ਕੋਈ ਪੈਦਲ ਜਾਂ ਦੋ ਪਹੀਆ ਵਾਹਨ ਲੈ ਕੇ ਸਥਾਨ ਤੋਂ ਲੰਘਣ ਦੀ ਕੋਸ਼ਿਸ਼ ਕਰਦਾ ਹੈ ਤਾਂ ਜਿਹੜਾ ਹੈ ਜੋਖਿਮ ਬਣ ਸਕਦਾ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ ਤਸਵੀਰਾਂ ਹਨ। ਸਤਲੁਜ ਦਰਿਆ ਦੇ ਨਜ਼ਦੀਕ ਹੀ ਜਿਹੜਾ ਹੈ ਬੁਰਜ ਪੁਲ ਦੇ ਨਜ਼ਦੀਕ ਜੋ ਅਮਰਪੁਰ ਬੇਲਾ ਕਰਕੇ ਕੌਜ਼ਵੇ ਪੈਂਦਾ ਹੈ, ਉਸ ਦੀਆਂ ਤਸਵੀਰਾਂ ਹਨ। ਇਹ ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਸ ਸਥਾਨ ਤੋਂ ਜੋ ਬੀਤੇ ਵੀਹ ਅਗਸਤ ਨੂੰ ਵੀ ਜਿਹੜਾ ਹੈ ਇਸ ਸਥਾਨ ਤੇ ਭਾਰੀ ਮਾਤਰਾ ਵਿੱਚ ਪਾਣੀ ਆਇਆ ਸੀ, ਉਸ ਦਿਨ ਜਿਹੜਾ ਹੈ ਕਾਫੀ ਪਾਣੀ ਬਾਅਦ ਵਿੱਚ ਚੜ੍ਹ ਗਿਆ ਸੀ। ਬੇਸ਼ੱਕ ਜਿਹੜਾ ਹੈ ਸ਼ੁਰੂਆਤ ਦੇ ਵਿੱਚ ਇਸੇ ਤਰ੍ਹਾਂ ਪਾਣੀ ਗੁਜ਼ਰ ਰਿਹਾ ਸੀ ਅਤੇ ਬਾਅਦ ਵਿੱਚ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਪਾਣੀ ਇਸ ਸਥਾਨ ਤੇ ਜਿਹੜਾ ਹੈ ਚਾਰ ਤੋਂ ਪੰਜ ਫੁੱਟ ਚੱਲ ਰਿਹਾ ਸੀ। ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਖੜ੍ਹਿਆਂ ਖੜ੍ਹਿਆਂ ਨੂੰ ਹੀ ਜਿਹੜਾ ਹੈ ਪਾਣੀ ਲਗਾਤਾਰ ਵੱਧ ਰਿਹਾ ਹੈ, ਕਿਉਂਕਿ ਸਵਾ ਨਦੀ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਬਿਲਕੁਲ ਆ ਕੇ ਮਿਲ ਰਿਹਾ ਹੈ। ਉੱਤੋਂ ਹੀ ਜਿਹੜਾ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਜੋ ਖੱਡਾਂ ਹਨ, ਉਸ ਦਾ ਪਾਣੀ ਵੀ ਜੋ ਸਤਲੁਜ ਦਰਿਆ ਦੇ ਵਿੱਚ ਮਿਲ ਰਿਹਾ ਹੈ। ਸੋ ਹਜ਼ਾਰਾਂ ਹੀ ਕਿਊਸਿਕ ਪਾਣੀ ਇਸ ਸਮੇਂ ਜੋ ਸਤਲੁਜ ਦਰਿਆ ਦੇ ਵਿੱਚ ਭਾਖੜਾ ਡੈਮ ਵੱਲੋਂ ਛੱਡਿਆ ਜਾ ਰਿਹਾ ਹੈ, ਉੱਥੇ ਹੀ ਜਿਹੜਾ ਹੈ ਸਵਾ ਨਦੀ ਦਾ ਪਾਣੀ ਵੀ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈ। ਸੋ ਹਾਲਾਤ ਜਿਹੜੇ ਹੈ ਫਿਰ ਤੋਂ ਜਿਹੜੇ ਗੰਭੀਰ ਹੁੰਦੇ ਜਾ ਰਹੇ ਹਨ ਤੇ ਦੇਖ ਸਕਦੇ ਹੋ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਬੁਰਜ ਨੂਰਪੁਰ ਬੇਦੀ ਰਸਤਾ ਜਿਹੜਾ ਹੈ ਪਾਣੀ ਆਉਣ ਦੇ ਕਾਰਨ ਬਿਲਕੁਲ ਬੰਦ ਹੋ ਗਿਆ ਹੈ, ਕਿਉਂਕਿ ਲਗਾਤਾਰ ਜਿਹੜਾ ਇਸ ਦੇ ਵਿੱਚ ਸਤਲੁਜ ਦਰਿਆ ਤੇ ਸਵਾ ਨਦੀ ਦਾ ਪਾਣੀ ਆ ਰਿਹਾ ਹੈ। ਦੇਖ ਸਕਦੇ ਹੋ ਕਿ ਫਸਲਾਂ ਜਿਹੜੀਆਂ ਬਿਲਕੁਲ ਪਾਣੀ ਦੇ ਵਿੱਚ ਡੁੱਬ ਗਈਆਂ ਹਨ। ਮੱਕੀ ਦੀ ਫਸਲ ਤਿੰਨ ਤੋਂ ਚਾਰ ਫੁੱਟ ਪਾਣੀ ਦੇ ਵਿੱਚ ਡੁੱਬ ਗਈ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ ਤਸਵੀਰਾਂ ਹਨ। ਸ਼੍ਰੀ ਅਨੰਦਪੁਰ ਸਾਹਿਬ ਬੁਰਜ ਨੂਰਪੁਰ ਬੇਦੀ ਰਸਤੇ ਦੀਆਂ ਤਸਵੀਰਾਂ ਹਨ ਤੇ ਇਸ ਰਸਤੇ ਤੋਂ ਭਾਰੀ ਮਾਤਰਾ ਦੇ ਵਿੱਚ ਪਾਣੀ ਗੁਜ਼ਰ ਰਿਹਾ ਹੈ। ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਇੱਥੇ ਕੋਈ ਰਸਤਾ ਨਾ ਹੋਵੇ ਅਤੇ ਖੱਡ ਹੀ ਵਗਦੀ ਹੋਵੇ। ਸੋ ਸਾਰੇ ਲੋਕਾਂ ਨੂੰ ਵੀ ਅਪੀਲ ਹੈ ਕਿ ਇਸ ਰਸਤੇ ਤੋਂ ਨਾ ਆਉਣ, ਕਿਉਂਕਿ ਪਾਣੀ ਬਹੁਤ ਚੜ੍ਹਿਆ ਹੋਇਆ ਹੈ ਅਤੇ ਇਸ ਸਥਾਨ ਤੋਂ ਜਿਹੜਾ ਹੈ ਜਿੱਥੇ ਪੈਦਲ, ਦੋ ਪਹੀਆ ਵਾਹਨ ਜਾਂ ਟਰੈਕਟਰ ਵੀ ਨਹੀਂ ਜਿਹੜੇ ਹੈ ਲੰਘ ਸਕਦੇ, ਕਿਉਂਕਿ ਦੋਨੇ ਪਾਸੇ ਸੜਕ ਦੇ ਜਿਹੜੇ ਵੱਡੇ ਵੱਡੇ ਟੋਏ ਪੈ ਚੁੱਕੇ ਹਨ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਬੁਰਜ ਪੁਲ ਦੀਆਂ ਤਸਵੀਰਾਂ ਹਨ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਸ ਸਮੇਂ ਇਹ ਸਤਲੁਜ ਦਰਿਆ ਨੱਕੋ ਨੱਕ ਜਿਹੜਾ ਹੈ ਭਰਿਆ ਆ ਰਿਹਾ ਹੈ, ਕਿਉਂਕਿ ਇਸ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਸਵਾ ਨਦੀ ਦਾ ਹਜ਼ਾਰਾਂ ਹੀ ਕਿਊਸਿਕ ਪਾਣੀ ਜੋ ਜ਼ਿਲ੍ਹਾ ਊਨਾ ਦੇ ਵਿੱਚ ਭਾਰੀ ਬਾਰਿਸ਼ ਹੋਣ ਦੇ ਬਾਅਦ ਜਿਹੜਾ ਹੈ ਆ ਰਿਹਾ ਹੈ। ਸੋ ਲਾਈਵ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਉਹ ਕਿਵੇਂ ਜਿਹੜਾ ਹੈ ਇੱਕ ਕਿਨਾਰੇ ਤੋਂ ਜਿਹੜਾ ਹੈ ਦੂਸਰੇ ਕਿਨਾਰੇ ਤੱਕ ਜਿਹੜਾ ਹੈ ਇਹ ਸਤਲੁਜ ਦਰਿਆ ਜਿਹੜਾ ਹੈ ਨੱਕੋ ਨੱਕ ਭਰਿਆ ਆ ਰਿਹਾ ਹੈ ਅਤੇ ਦੂਸਰੇ ਪਾਸੇ ਜਿਹੜਾ ਹੈ ਲਗਾਤਾਰ ਬਾਰਿਸ਼ ਵੀ ਹੋ ਰਹੀ ਹੈ। ਸੋ ਜਿਹੜਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਪਾਣੀ ਹੋਰ ਵੀ ਵੱਧ ਸਕਦਾ ਹੈ, ਕਿਉਂਕਿ ਘੰਟੇ ਦੋ ਘੰਟੇ ਤੋਂ ਪਾਣੀ ਜਿਹੜਾ ਹੈ ਇਹ ਲਗਾਤਾਰ ਵੱਧ ਰਿਹਾ ਹੈ, ਮਿੰਟ ਮਿੰਟ ਜਿਹੜਾ ਹੈ ਪਾਣੀ ਵੱਧ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੁਸੀਂ ਕਿ ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਤੱਕ ਜਿਹੜਾ ਇਹ ਸਤਲੁਜ ਦਰਿਆ ਭਰਿਆ ਆ ਰਿਹਾ ਹੈ, ਕਿਉਂਕਿ ਕੱਲ੍ਹ ਵੀ ਤੁਹਾਨੂੰ ਇੱਥੋਂ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਉਦੋਂ ਜਿਹੜਾ ਹੈ ਪਾਣੀ ਬਿਲਕੁਲ ਦਰਿਆ ਦੇ ਵਿਚਕਾਰ ਸੀ, ਪਰ ਹੁਣ ਜਿਹੜਾ ਹੈ ਪਾਣੀ ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਤੱਕ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਈਏ ਕਿ ਇਸ ਪਾਸੇ ਜੋ ਪਾਣੀ ਪੁਲ ਦੇ ਥੱਲੇ ਤੋਂ ਜਿਹੜਾ ਹੈ ਲੰਘ ਰਿਹਾ ਹੈ, ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਸਮੁੰਦਰ ਰੂਪੀ ਇਹ ਦ੍ਰਿਸ਼ ਜਿਹੜਾ ਹੈ ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਤੱਕ ਦਿਖ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੇ ਤਸਵੀਰਾਂ ਹਨ। ਸਤਲੁਜ ਦਰਿਆ, ਸਤਲੁਜ ਦਰਿਆ ਜਿਸ ਦੇ ਵਿੱਚ ਹਜ਼ਾਰਾਂ ਹੀ ਕਿਊਸਿਕ ਪਾਣੀ ਇਸ ਸਮੇਂ ਹੁਣ ਸਵਾ ਨਦੀ ਦਾ ਆ ਰਿਹਾ ਹੈ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਸ ਪਾਸੇ ਬੁਰਜ ਵਾਲੇ ਪਾਸੇ ਜੋ ਇਹ ਬਿਲਕੁਲ ਜਿਹੜਾ ਹੈ ਨਾਲ ਪਾਣੀ ਕਿਨਾਰਿਆਂ ਨੂੰ ਛੂਹ ਰਿਹਾ ਹੈ। ਭਾਜੀ ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਤੇ ਜਿਹੜਾ ਪਾਣੀ ਆਇਆ, ਕਦੋਂ ਕੁ ਪਾਣੀ ਆਇਆ ਜੀ ਇਹ?
ਪਾਣੀ ਨੂੰ ਆਏ ਨੂੰ ਤਕਰੀਬਨ ਡੇਢ ਦੋ ਘੰਟੇ ਹੋ ਗਏ ਜੀ।
ਤੇ ਰਸਤਾ ਕਿਹੜਾ ਕਿੱਧਰ ਨੂੰ ਜਾਂਦਾ ਜੀ?
ਇਹ ਰਸਤਾ via Nurpur to Anandpur Sahib via Burj ਹੋ ਕੇ ਜਾਂਦਾ ਜੀ।
ਤੇ ਕਿੰਨਾ ਕੁ ਨੁਕਸਾਨ ਜਿਹੜਾ ਪਹਿਲਾਂ ਹੋਇਆ ਸੀ ਵੀਹ ਤਰੀਕ ਨੂੰ?
ਨੁਕਸਾਨ ਤਾਂ ਜੀ ਚਲੋ ਫਸਲਾਂ ਦਾ ਤਾਂ ਹੈ ਹੀ ਆ, ਰੋਡਾਂ ਦਾ ਤੁਹਾਡੇ ਸਾਹਮਣੇ ਰੋਡਾਂ ਦਾ ਹੋ ਗਿਆ ਤਾਂ ਫੇਰ ਨੁਕਸਾਨ, ਫੇਰ ਇੱਕ ਵਾਰ ਬੰਦ ਕੀਤੇ ਤੇ ਪੂਰੇ ਦਾ ਦੇਖੋ ਫੇਰ ਲੱਗ ਪਿਆ ਹੜ੍ਹਨ।
ਨੁਕਸਾਨ ਤਾਂ ਚਲੋ ਹੈ ਆ ਇਹਦਾ, ਪਰ ਫਿਰ ਵੀ ਨਾ ਸਾਡੀ ਬੀ ਬੀ ਐਮ ਬੀ ਨੂੰ ਵੀ ਗੁਜ਼ਾਰਿਸ਼ ਹੁੰਦੀ ਵੀ ਜਿਸ ਤਰ੍ਹਾਂ ਪਿਛਲਾ ਮਹੀਨਾ ਜੁਲਾਈ ਮਹੀਨਾ ਸਾਰਾ ਇਹਨਾਂ ਨੇ ਖਾਲੀ ਦਰਿਆ ਕੱਢ ਦਿੱਤਾ ਤੇ ਹੁਣ ਇਹਨਾਂ ਨੇ ਵੀ ਪਾਣੀ ਛੱਡਿਆ ਹੋਇਆ ਤੇ ਉੱਪਰ ਤੋਂ ਬਾਰਿਸ਼ ਦਾ ਵੀ ਆ ਰਿਹਾ। ਇਹ ਅਗਰ ਪਹਿਲਾਂ ਹੀ ਥੋੜ੍ਹਾ ਬਹੁਤਾ ਆਪਣਾ ਮੇਨਟੇਨ ਰੱਖਦੇ ਜਾਂ ਉਸ ਹਿਸਾਬ ਦੇ ਨਾਲ ਵੀ ਪਾਣੀ ਪਹਿਲਾਂ ਥੋੜ੍ਹਾ ਛੱਡਿਆ ਹੁੰਦਾ, ਹੁਣ ਜਿਸ ਤਰ੍ਹਾਂ ਬਰਸਾਤ ਜ਼ਿਆਦਾ ਪੈਂਦੀ ਹੈ, ਇਹ ਡੈਮ ਵਾਲੇ ਥੋੜ੍ਹਾ ਆਪਣਾ ਪਾਣੀ ਘੱਟ ਕਰਕੇ ਤਾਂ ਸਵਾਂ ਦਾ ਪਾਣੀ ਨਿਕਲ ਜਾਣਾ ਸੀ। ਦੋ ਤਿੰਨ ਘੰਟੇ ਦਾ ਪਾਣੀ ਦਾ ਮਾਰ ਹੁੰਦੀ ਇਹਦੀ ਜ਼ਿਆਦਾਤਰ, ਦੋ ਤਿੰਨ ਘੰਟੇ ਬਾਅਦ ਫਿਰ ਆਪਣਾ ਉਹਨਾਂ ਛੱਡ ਲਵੇ ਜਿਹੜਾ ਪਾਣੀ ਦਰਿਆ ਦੇ ਵਿੱਚ ਰਵੇ।
ਤੇ ਹੁਣ ਜਿਹੜਾ ਸਤਲੁਜ ਦਰਿਆ ਦੇ ਵਿੱਚ ਸਵਾਂ ਦਾ ਨਾ ਦੀ ਪਾਣੀ ਆ ਰਿਹਾ ਸਵਾਂ ਦਾ,
ਹਾਂਜੀ ਹਾਂਜੀ, ਉਹ ਸਵਾਂ ਤੋਂ ਹੀ ਉਨੇ ਮੀਂਹ ਬਹੁਤ ਪਿਆ ਉੱਪਰ, ਉਹ ਸਾਰਾ ਮਿਲ ਕੇ ਜਿੰਨੀਆਂ ਖੱਡਾਂ ਖੁੱਡਾਂ ਐ ਸਵਾਂ ਬਣ ਕੇ ਆਉਂਦਾ ਇੱਥੇ ਸਾਰਾ।
ਤੇ ਤੁਸੀਂ ਤਾਂ ਜਿਹੜੇ ਬੁਰਜ ਪਿੰਡ ਵਾਲੇ ਤਾਂ ਪਿਛਲੇ ਲੰਬੇ ਸਮੇਂ ਤੋਂ ਸਤਲੁਜ ਦਰਿਆ ਦੇ ਜਿਹੜੇ ਮਾਰ ਹੜ੍ਹਾਂ ਦੀ ਮਾਰ ਦੇ ਹੈ ਨਾ।
ਹਾਂਜੀ, ਅਸੀਂ ਪਹਿਲਾਂ ਵੀ ਬਹੁਤ ਜਾਂ ਤੇਈ ਦੇ ਵਿੱਚ ਆਇਆ ਹੜ੍ਹ, ਜਦ ਵੀ ਬਹੁਤ ਸੰਤਾਪ ਹੰਢਾਇਆ ਜੀ।
ਹੂੰ
ਚਲੋ ਹੁਣ ਪੁਰਾਣੇ ਸਿਆਣੇ ਵੀ ਇੱਥੇ ਦੇ ਹੀ ਰਹਿੰਦੇ, ਜ਼ਮੀਨਾਂ ਜਾਇਦਾਦਾਂ ਛੱਡ ਕੇ ਜਾ ਵੀ ਨਹੀਂ ਹੁੰਦਾ ਹੈਗਾ।
ਹੂੰ ਤੇ ਕੀ ਰਾਤ ਨੂੰ ਤਾਂ ਡਰ ਬਣਿਆ ਰਹਿੰਦਾ ਹੋਣਾ ਵੀ ਜਦੋਂ ਵੀ ਬਾਰਿਸ਼ ਹੁੰਦੀ ਆ ਨਾ ਪਾਣੀ ਆਉਣ ਦਾ?
ਹਾਂਜੀ, ਰਾਤ ਨੂੰ ਜਦੋਂ ਤੱਕ ਪਾਣੀ ਵੱਧਦਾ ਰਹਿੰਦਾ ਜਦ ਤੱਕ ਸੌਂਦੇ ਨਹੀਂ ਅਸੀਂ ਹੈਗੇ, ਤੇ ਜਦੋਂ ਘਟਣਾ ਸ਼ੁਰੂ ਹੋ ਜਾਂਦਾ ਫਿਰ ਚਲੋ ਥੋੜ੍ਹਾ ਹੋ ਜਾਂਦਾ ਵੀ ਚਲੋ ਹੁਣ ਉਤਰਨ ਲੱਗ ਪਿਆ, ਹੁਣ ਪਾਣੀ ਘਟੂਗਾ ਜੀ।
ਤੇ ਜਿੱਦਾਂ ਹੁਣ ਬਾਰਿਸ਼ ਪੈ ਰਹੀ, ਪਾਣੀ ਆ ਰਿਹਾ, ਇਹਦੇ ਵਿੱਚ ਫਿਰ ਪ- ਅਹ ਜਿਹੜੇ ਪਸ਼ੂ ਆ ਉਹਨਾਂ ਨੂੰ ਵੀ ਦਿੱਕਤ ਆਉਂਦੀ ਕ- ਚਾਰੇ ਵਗੈਰਾ ਦੀ?
ਹਾਂਜੀ, ਪਸ਼ੂਆਂ ਨੂੰ ਸੁੱਕੀ ਤੂੜੀ ਪਾਣੀ ਪੈਂਦੀ ਜੀ, ਫਿਰ ਪਾਣੀ ਕਿੱਥੋਂ ਲੈ ਕੇ ਜਾਣਾ ਜੀ ਇਸ ਟਾਈਮ ਹਰਾ ਚਾਰਾ।
ਤੇ ਉਹ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਆਪਣੀ ਜ਼ਿਆਦਾ ਤੋਂ ਜ਼ਿਆਦਾ ਧਿਆਨ ਦਿੱਤਾ ਜਾਵੇ ਏਰੀਏ ਦੇ ਉੱਤੇ ਵੀ ਜੀ ਕਿਸੇ ਤਰ੍ਹਾਂ ਇੱਥੇ ਮੇਨਟੇਨ ਕੀਤਾ ਜਾ ਸਕਦਾ, ਕਿੰਦਾ ਪਾਣੀ ਥੋੜ੍ਹਾ ਬਹੁਤਾ ਹੋ ਸਕਦਾ। ਉੱਪਰ ਇਹ ਅਗਰ ਇਹ ਪਾਣੀ ਨੂੰ ਜਿਹੜਾ ਇਹ ਪਾਣੀ ਇੱਧਰ ਨੂੰ ਆਉਂਦਾ ਨਾ ਉੱਪਰ ਲੋਧੀਪੁਰ ਦੇ ਕੋਲ, ਤੇ ਅਗਰ ਇੱਧਰ ਡੰਗਾ ਲੱਗ ਜਾਵੇ ਤਾਂ ਇਹ ਦਰਿਆ ਬੰਦ ਹੋ ਜਾਵੇ, ਫਿਰ ਉਹ ਦੂਏ ਦਰਿਆ ਨੂੰ ਵੀ ਪਾਣੀ ਚੱਲੇ।
ਘੱਟ ਕੀਤਾ।
ਸਾਡੀ ਗੁਜ਼ਾਰਿਸ਼ ਇਹੀ ਆ ਵੀ ਅਗਰ ਇਹ ਜਿਹੜਾ ਪਾਣੀ ਟੁੱਟ ਕੇ ਸਾਡਾ ਰਸਤਾ ਬੰਦ ਕਰਦਾ ਏ, ਇਹਨੂੰ ਜਾਂ ਤਾਂ ਉੱਪਰ ਟਾਵਰਾਂ ਦੇ ਕੋਲ ਡੰਗਾ ਲਾਇਆ ਜਾਵੇ ਜਾਂ ਕੋਈ ਹੋਰ ਉਪਾਅ ਕੀਤਾ ਜਾਵੇ।
ਸਿੰਘ ਬੁਰਜ ਦੇ।
ਵਾਸੀ ਕਿਹੜੇ ਪਿੰਡ ਦੇ ਜੀ? ਤੇ ਜਿਹੜਾ ਪਾਣੀ ਆ ਰਿਹਾ ਇਸ ਦੇ ਨਾਲ ਕੀ ਨੁਕਸਾਨ ਹੋ ਰਿਹਾ, ਕਿੰਨੇ ਕੁ ਸਮੇਂ
ਇਹਨਾਂ ਇਹਨਾਂ ਨੁਕਸਾਨ ਹੋ ਰਿਹਾ ਜੀ। ਦੇਖੋ ਆਹ ਮੱਕੇ ਮਰ ਗਏ ਜੀ, ਧਾਨ ਦੱਬ ਹੋਏ ਨੇ ਜੀ, ਗੂਲਾ ਕੱਪੜ ਫਸ ਜਾਣਾ ਜੀ, ਡੰਗਰਾਂ ਨੂੰ ਪੱਠੇ ਕੋਈ ਨਹੀਂ ਰਹੇ ਜੀ, ਹੈ ਜੀ, ਲੱਕੜੀ ਬਾਲਣ ਕੋਈ ਨਹੀਂ ਮਿਲਦਾ ਜੀ।
ਤੇ ਫਸਲ?
ਠੀਕ ਹੈ ਜੀ।
ਹਾਂਜੀ,
ਆਹ ਸੜਕਾਂ ਸਾਰੀਆਂ ਟੁੱਟ ਗਈਆਂ ਜੀ, ਦੇਖੋ ਕਿਆ ਹਾਲ ਹੈ ਰਸਤਿਆਂ ਦੇ, ਆਵਾਜਾਈ ਬੰਦ ਹੋ ਗਈ ਜੀ।
ਤੇਜ ਗਾਹਕ ਸਾਡਾ ਉੱਤੇ ਜਾਂਦੇ ਆ ਫਿਰ ਹੇਠ ਤਾਂ ਬੰਨੇ ਵਾਲੇ।
ਠੀਕ ਹੈ ਜੀ। ਬਾਕੀ ਇਹ ਦੇਖੋ ਵੀ ਉੱਪਰੋਂ ਵੀ ਬਾਰਿਸ਼ ਲੱਗੀ ਹੈ, ਹੜ੍ਹ ਇੰਨਾ ਕੁ ਆ ਗਿਆ ਜੀ, ਇਹਦਾ ਕਿਆ ਪਤਾ ਜੀ ਕਿੰਨਾ ਕੁ ਹੋਰ ਆ ਜਾਵੇ, ਕਿੰਨਾ ਕੁ ਨਾ ਆਵੇ, ਇਹਦੀ ਕਿਹੜਾ ਕੋਈ ਹੱਦ ਹੈ ਜੀ। ਠੀਕ ਹੈ ਜੀ। ਹਾਂ, ਇਹ ਕੋਈ ਕਹੀ ਨਹੀਂ ਜਾਂਦੀ।
ਇਹ ਕਿੰਨਾ ਇਹਨੂੰ ਜ਼ਮੀਨ ਨੂੰ ਵੀ ਨੁਕਸਾਨ ਹੋ ਰਿਹਾ ਜੀ,
ਜ਼ਮੀਨ ਨੂੰ ਇਹਦਾ ਨੁਕਸਾਨ ਹੋ ਰਿਹਾ ਜੀ, ਵਾਢਾ ਲੱਗ ਜਾਂਦਾ, ਇਹ ਢਾਹ ਲੱਗ ਜਾਂਦੀ ਹੈ ਜੀ, ਖਰਕ ਹੋ ਜਾਂਦੀ ਹੈ,
ਤੇ ਟੋਏ ਵੀ ਪੈ ਜਾਂਦੇ ਹਨਾ ਜੀ?
ਟੋਏ ਪੈ ਜਾਂਦੇ ਜੀ, ਬਹੁਤ ਬੁਰੇ ਹਾਲ ਹੋ ਜਾਂਦੇ, ਕਿਤੇ ਟੋਏ ਪੈ ਗਏ, ਕਿਤੇ ਦੱਬ ਹੋ ਗਏ, ਕਿਤੇ ਫਸਲ ਦੱਬ ਹੋ ਗਈ, ਗੂਲੇ ਕੱਪੜ ਨਾਲ ਦੱਬ ਹੋ ਗਈ, ਬਾਕੀ ਟੋਟੇ ਪੈ ਜਾਂਦੇ ਜੀ। ਫਿਰ ਧਾਨਾਂ ਦੇ ਵਿੱਚ, ਮੱਕੀ ਦੇ ਵਿੱਚ, ਮੱਕਾ ਦਾ ਸੜੇ ਗਿਆ, ਦੇਖ ਲਓ, ਹੈ ਹੀ ਨਹੀਂ, ਪੱਠੇ ਤਾਂ ਹੈ ਨਹੀਂ ਮਿਲਦੇ ਕਰਦੇ ਡੰਗਰਾਂ ਨੂੰ ਜੀ। ਕਿਆ ਕਰਨਾ ਜੀ ਫਿਰ?
ਤੇ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ ਬੁਰਜ ਰਹਿੰਦਿਆਂ ਨੂੰ?
ਸਾਨੂੰ ਤਾਂ ਬਹੁਤ ਦੇਰ ਹੋ ਗਈ ਬਾਬੇ ਪੜਦਾਦਿਆਂ ਦੇ ਬਾਰੇ ਦੇ ਬੈਠੇ ਹੋਏ ਜੀ।
ਫਿਰ ਪਾਣੀ ਤਾਂ ਪਹਿਲਾਂ ਦੀ ਮਾਰ ਦੇ।
ਆਪਾਂ ਆਦਾ ਵੈਸੇ ਉੱਦਾਂ ਪਹਿਲਾਂ ਵੀ ਇਹਨਾਂ ਪਰ ਨਹੀਂ ਮਾਰ ਨਹੀਂ ਕਰਦਾ ਤਾ ਜ਼ਿਆਦਾ, ਠੀਕ ਹੈ ਜੀ।
ਠੀਕ ਹੈ ਜੀ।
ਇਹ ਮਾਰ ਹੁਣ ਦਰਿਆ ਦਾ ਪਾਣੀ ਮਾਰ ਕਰਦਾ ਜ਼ਿਆਦਾ ਜੀ।
ਅਠਾਸੀ ਤੋਂ ਬਾਅਦ
ਅਠਾਸੀ ਤੋਂ ਬਾਅਦ ਦੇਖੋ ਦਰਿਆ ਵੀ ਆਉਂਦਾ, ਖਾਡਾਂ ਵੀ ਪੈਂਦੀਆਂ ਇਹਦੇ ਵਿੱਚ, ਸੁਆਂ ਵੀ ਪੈਂਦਾ ਜੀ। ਜਦੋਂ ਡੈਮ ਭਰ ਜਾਂਦਾ, ਭਖੜੇ ਵਾਲੇ ਵੀ ਕਹਿੰਦੇ ਸਾਡੇ ਹੱਥ ਖੜੇ ਆ, ਠੀਕ ਹੈ ਜੀ, ਅੱਜ ਪਾਣੀ ਛੱਡ ਤਾ, ਇੰਨਾ ਨੁਕਸਾਨ ਹੋ ਰਿਹਾ। ਚਲੋ ਜੋ ਮਹਾਰਾਜ ਕਰੇ ਸੋ ਠੀਕ ਹੀ ਹੈ।
ਪਸ਼ੂ ਪਸ਼ੂਆਂ ਦਾ ਕੀ ਇਹਦੇ ਵਿੱਚ?
ਪਸ਼ੂਆਂ ਦਾ ਹੁਣ ਕਿਆ ਕਰਨਾ ਜੀ, ਪਸ਼ੂਆਂ ਨੂੰ ਡਰੜ ਡੁਰੜ ਕਰਾਏ ਆ, ਫੀਡਾਂ ਲੈ ਲਈਆਂ ਵਾ, ਤੂੜੀ ਪਾ ਕੇ ਉੱਪਰ ਫੀਡ ਸੁੱਟ ਦਿੰਦੇ, ਕਦੇ ਦਰੜ ਪਾ ਦਿੰਦੇ ਜੀ, ਇਸ ਤਰ੍ਹਾਂ ਕੰਮ ਚੱਲਦਾ ਜੀ ਹੁਣ।
ਤੇ ਹੁਣ ਜਿਹੜਾ ਰਸਤਾ ਬੰਦ ਹੋ ਗਿਆ, ਇਹਦੇ ਨਾਲ ਲੋਕਾਂ ਨੂੰ ਜਿਹੜੀ ਸਮੱਸਿਆਵਾਂ।
ਲੱਗਿਆ ਇਹ ਜਿਹੜਾ ਰਸਤਾ ਬੰਦ ਹੋ ਗਿਆ ਜੀ, ਲੋਕਾਂ ਨੂੰ ਬੜੀ ਸਮੱਸਿਆ ਆਉਂਦੀ ਹੈ। ਇੱਥੋਂ ਮੁੜ ਕੇ ਫੇਰ ਦੇਖੋ ਅਨੰਦਪੁਰ ਪੁੱਜਦੇ, ਅਨੰਦਪੁਰ ਦੇ ਫੇਰ ਉੱਪਰਲੇ ਪੁਲ ਤੇ ਜਾਂਦੇ ਜੀ, ਥਾਣੇ ਵਾਲੇ ਪੁਲ ਤੇ। ਜਿਹਨੇ ਜਾਣਾ ਮੋਠਾ ਪਰ ਜਾਂ ਨੂਰਪੁਰ ਬੇਦੀ, ਉਹਨੂੰ ਕਿੰਨੀ ਬਾਟ ਪੈ ਗਈ ਜੀ।
ਠੀਕ ਹੈ ਜੀ।
ਸਮੱਸਿਆ ਬਹੁਤ ਆ ਜੀ ਰਸਤਿਆਂ ਦੀ। ਇਹ ਰਸਤਾ ਚੱਲਦਾ ਬਹੁਤ ਹੈ ਜੀ। ਰਾਤ ਨੂੰ ਦੇਖ ਲਓ ਤੁਸੀਂ ਬਾਰਾਂ ਵਜੇ, ਇੱਕ ਵਜੇ ਕੋਈ ਨਾ ਕੋਈ ਚੱਲਿਆ ਵਾ ਹੀ ਹੈ, ਚੱਲਿਆ ਵਾ ਹੀ ਹੈ ਜੀ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ ਦੇਖਣ ਦੇ ਮੌਕਾ?
ਕੱਲ੍ਹ ਕੱਲ੍ਹ ਇਹ ਸੜਕ ਵਾਲਿਆਂ ਦਾ ਐਸ ਡੀ ਓ ਸਾਹਿਬ ਆ ਲਿਆ ਜੀ, ਉਹ ਕਹਿੰਦਾ ਵੀ ਕੁਛ ਦਿਨ ਠਹਿਰੋ, ਬਾਰਿਸ਼ ਦੇ ਹਲੇ ਜ਼ੋਰ ਹੈ, ਵੀ ਉਸ ਤੋਂ ਬਾਅਦ ਅਸੀਂ ਠੀਕ ਕਰਾਂਗੇ ਜੀ।
ਅੱਛਾ ਜੀ। ਜੇ ਪਾਣੀ ਵੱਧ ਜਾਂਦਾ ਫਿਰ ਕੀ ਘਰਾਂ ਵਾਲੇ ਪਾਸੇ ਵੀ ਆ ਸਕਦਾ ਪਾਣੀ?
ਘਰਾਂ ਵਾਲੇ ਆ ਆ ਲਿਆ ਜੀ, ਪਰਸੋਂ ਚੌਥ ਘਰਾਂ 'ਚ ਆ ਲਿਆ, ਮੂਹਰੇ ਬੋਰੀਆਂ ਲਾਈਆਂ ਮਕਾਨਾਂ ਦੇ।
ਅੱਛਾ ਜੀ।
ਹਾਂ, ਤਾਂ ਅੰਦਰ ਮਾ ਮਾੜੇ ਮੋਟੇ ਸੁੱਕੇ ਰੱਖੇ ਜੀ ਕਈਆਂ ਅੰਦਰ ਹੀ ਤਾਂ ਫਿਰ ਵੀ ਗਿਆ, ਤੂੜੀਆਂ 'ਚ ਫਿਰ ਫਿਰ ਗਿਆ ਜੀ, ਤੂੜੀਆਂ ਗਲ ਗਈਆਂ ਥੱਲੇ ਤੇ।
ਸੋ ਇਹ ਕੀ ਅਪੀਲ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ ਜਾਂ ਸਰਕਾਰ ਤੋਂ ਮੌਕੇ ਤੇ?
ਸਰਕਾਰ ਨੂੰ ਇਹੀ ਅਸੀਂ ਅਪੀਲ ਕਰਨਾ ਚਾਹੁੰਦੇ ਵੀ ਚਲੋ ਆ ਗਿਆ ਕੋਈ ਨਾ ਕੋਈ ਮੁੱਖ ਮੰਤਰੀ ਹੈ ਚਾਹੇ ਕੋਈ ਹੈ, ਆ ਕੇ ਮਤਲਬ ਮੌਕਾ ਦੇਖਿਆ ਜਾਵੇ ਜੀ, ਵੀ ਦੇਖੋ ਪਿੰਡਾਂ ਦੇ ਹਾਲਾਤ ਕਿਆ ਹੋ ਰਹੇ ਹੈ ਜੀ, ਵੀ ਹੁਣ ਇਹ ਪਿੰਡਾਂ ਵਾਲੇ ਜਾਣ ਵੀ ਕਿੱਥੇ ਨੂੰ, ਹੈ ਮੁਸ਼ਕਲ ਹੈ ਜੀ ਹੁਣ।